ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਾਤਸ਼ਾਹ ਜੀ ਬਾਣੀ ਦੇ ਵਿੱਚ ਫਰਮਾਉਂਦੇ ਹਨ ਕਿ ਗੁਰ ਪ੍ਰਸਾਦ ਆਪਣੇ ਆਪ ਸੁਝੇ, ਤਿਸ ਕੀ ਜਾਣੋ ਤ੍ਰਿਸ਼ਨਾ ਬੁਝੇ। ਸਾਧ ਸੰਗਤ ਜੀ, ਤਿੰਨ ਚੀਜ਼ਾਂ ਨੇ, ਇੱਕ ਸਾਡਾ ਆਪਣਾ ਆਪ ਤੇ ਅਸੀਂ ਆਪਣੇ ਆਪ ਨੂੰ ਵੇਖਣਾ ਤੇ ਉਹਦੇ ਵਿੱਚ ਇੱਕ ਪਰਮਾਤਮਾ ਹੈ। ਇਹ ਸਾਰੀ ਖੇਡ ਧਰਮ ਦੀ ਹੈ। ਇਹ ਤਿੰਨ ਚੀਜ਼ਾਂ ਤੇ ਖੜੀ ਹੋਈ ਹੈ ਸਾਰੀ ਸਾਧਨਾ। ਸਾਧ ਸੰਗਤ ਜੀ, ਜਦੋਂ ਵੀ ਕਿਸੇ ਨੂੰ ਕੁਝ ਇਸ ਮਾਰਗ ਤੋਂ ਲੱਭੇ ਤੇ ਤੇ ਇੱਥੋਂ ਮਿਲਿਆ, ਆਪਣੇ ਆਪ ਦੇ ਵਿੱਚੋਂ ਸੰਗਤ ਜੀ ਬਾਹਰ ਕੁਝ ਵੀ ਨਹੀਂ ਹੈ। ਸੰਗਤ ਜੀ, ਜਿੰਨੀਆਂ ਬਰਕਤਾਂ ਪਰਮਾਤਮਾ ਵਿੱਚ ਨੇ, ਓਨੀਆਂ ਬਰਕਤਾਂ ਸਾਡੇ ਵਿੱਚ ਨੇ। ਖਿਆਲ ਰੱਖਣਾ ਕਿ ਇੱਕ ਸਿਧਾਂਤ, ਇਹ ਇੱਕ ਵਿਗਿਆਨ ਹੈ। ਜਿੰਨੀ ਤਾਕਤ ਉਹਦੇ ਵਿੱਚ ਹੈ, ਓਨੀ ਤਾਕਤ ਸਾਡੇ ਸਾਰਿਆਂ ਦੇ ਸਰੀਰਾਂ ਦੇ ਵਿੱਚ ਹੈ, ਬਿਲਕੁਲ ਵੀ ਘੱਟ ਨਹੀਂ। ਜੋ ਕੁਛ ਉਹਦੇ ਵਿੱਚ ਹੈ, ਉਹੀ ਸਾਡੇ ਵਿੱਚ ਹੈ। ਅਸੀਂ ਮੰਨਾਂਗੇ ਨਹੀਂ, ਕਿਉਂਕਿ ਅਸੀਂ ਬਹੁਤ ਡਰੇ ਹੋਏ, ਕਮਜ਼ੋਰ, ਹੀਨ ਭਾਵ ਵਿੱਚ ਜਿਉਣ ਵਾਲੇ ਲੋਕ ਹਾਂ, ਦੱਬੇ ਹੋਏ। ਅਸੀਂ ਕਿਵੇਂ ਕਹਿ ਸਕਦੇ ਹਾਂ ਕਿ ਸਾਡੇ ਵਿੱਚ ਵੀ ਕੁਝ ਹੈ? ਸਾਧ ਸੰਗਤ ਜੀ, ਗੁਰਬਾਣੀ ਵਿੱਚ ਗੁਰੂ ਸਾਹਿਬ ਆਪਣੀ ਸ਼ਕਤੀ ਦੀ ਗੱਲ ਕਰਦੇ ਹਨ। ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਸੀ ਕਿ ਇੱਕ ਬੰਦੇ ਦੇ ਸਰੀਰ ਦੇ ਵਿੱਚ ਸਵਾ ਲੱਖ ਸਰੀਰ ਜਿੰਨੀ ਤਾਕਤ ਹੈ। ਇਹ ਵਿਗਿਆਨ ਬਿਲਕੁਲ ਸੱਚ, ਮਨੁੱਖ ਦੀ ਸ਼ਕਤੀ ਅਸੀਮ ਹੈ, ਬਸ਼ਰਤੇ ਕਿ ਉਹ ਪਰਮਾਤਮਾ ਦੇ ਨਾਲ ਕਨੈਕਸ਼ਨ ਕਰ ਲਵੇ ਗੁਰੂ ਦੁਆਰਾ। ਸੰਗਤ ਜੀ, ਜਿਵੇਂ ਕਿ ਹੁਣ ਲਾਈਟ ਜਿੰਨੀ ਮਰਜ਼ੀ ਭਰੀ ਹੋਵੇ, ਪਿੱਛੇ ਕਨੈਕਸ਼ਨ ਹੀ ਨਹੀਂ ਹੋ ਰਿਹਾ ਤਾਂ ਲਾਈਟ ਕਿਵੇਂ ਜਗੇਗੀ? ਇਸੇ ਤਰ੍ਹਾਂ ਸਾਡੇ ਦੀਵੇ ਬੁਝੇ ਕਿਉਂ ਹੋਏ ਨੇ, ਸਾਡੀਆਂ ਬੱਤੀਆਂ ਬੁਝੀਆਂ ਕਿਉਂ ਨੇ? ਇਸ ਕਰਕੇ ਨਹੀਂ ਬੁਝੀਆਂ ਕਿ ਸਾਡੇ ਵਿੱਚ ਸ਼ਕਤੀ ਨਹੀਂ। ਨਹੀਂ ਸਾਧ ਸੰਗਤ ਜੀ, ਸਰੀਰ ਪਾਵਰਫੁੱਲ ਹੈ, ਜੀਵਨ ਜਿਹੜਾ ਹੈ ਪਾਵਰਫੁੱਲ ਹੈ, ਬਸ ਸਾਡਾ ਵਾਹਿਗੁਰੂ ਨਾਲ ਕਨੈਕਸ਼ਨ ਨਹੀਂ ਹੋ ਰਿਹਾ। ਤੇ ਕਨੈਕਸ਼ਨ ਗੁਰੂ ਤੋਂ ਬਿਨਾਂ ਕਿਵੇਂ ਹੋਵੇਗਾ? ਗੁਰੂ ਪ੍ਰਸਾਦ ਤੋਂ ਬਿਨਾਂ ਕਿਵੇਂ ਹੋਵੇਗਾ? ਨਾਮ ਤੋਂ ਬਿਨਾਂ ਕਿਵੇਂ ਹੋਵੇਗਾ? ਸ਼ਬਦ ਤੋਂ ਬਿਨਾਂ ਕਿਵੇਂ ਹੋਵੇਗਾ? ਸਾਧ ਸੰਗਤ ਜੀ, ਇਹ ਕਨੈਕਸ਼ਨ ਸਾਨੂੰ ਆਪ ਜੋੜਨਾ ਪੈਣਾ, ਗੁਰੂ ਦੀ ਬਾਣੀ, ਗੁਰੂ ਦੇ ਸ਼ਬਦ ਨਾਲ, ਅੰਮ੍ਰਿਤ ਵੇਲੇ ਨਾਲ। ਸੰਗਤ ਜੀ, ਗੁਰਬਾਣੀ ਨਾਲ ਜੁੜਾਂਗੇ ਤਾਂ ਪਰਮਾਤਮਾ ਨਾਲ ਸਾਡਾ ਕਨੈਕਸ਼ਨ ਆਪਣੇ ਆਪ ਜੁੜ ਜਾਵੇਗਾ। ਸੰਗਤ ਜੀ, ਅਸੀਂ ਜਿਹਨੂੰ ਬਾਹਰੋਂ ਲੱਭਦੇ ਫਿਰਦੇ ਹਾਂ, ਉਹ ਪਰਮ ਪਿਤਾ ਪਰਮਾਤਮਾ ਤਾਂ ਸਾਡੇ ਅੰਦਰ ਹੈ। ਸਾਡੇ ਅੰਦਰ ਬੜੀ ਅਸੀਮ ਸ਼ਕਤੀ ਹੈ। ਇਸ ਸ਼ਕਤੀ 'ਚ ਬਹੁਤ ਜ਼ਿਆਦਾ ਤਾਕਤ ਹੈ, ਜਿੰਨੀ ਪਰਮਾਤਮਾ ਵਿੱਚ ਓਨੀ ਸਾਡੇ ਵਿੱਚ ਪਾਈ ਹੈ। ਇਹਦੀ ਇੱਕ ਸਪਸ਼ਟ ਉਦਾਹਰਨ ਹੈ ਜਿਹਨੂੰ ਕਬੀਰ ਜੀ ਕਹਿੰਦੇ ਹਨ, ਕਹੋ ਕਬੀਰ ਇਹ ਰਾਮ ਕੀ ਅੰਸ਼। ਤੇ ਤੁਸੀਂ ਵੇਖਿਆ ਹੋਵੇਗਾ ਕਿ ਇੱਕ ਮਨੁੱਖੀ ਬਾਪ ਦੇ ਘਰ ਦੇ ਵਿੱਚ ਜਿਹੜਾ ਬੱਚਾ ਪੈਦਾ ਹੁੰਦਾ ਹੈ, ਪੈਦਾ ਹੁੰਦਿਆਂ ਸਾਰ ਉਹਨੂੰ ਟੈਸਟ ਕਰਾਓ, ਜਿੰਨਾ ਕੁਛ ਉਹਦੇ ਬਾਪ ਦੇ ਸਰੀਰ ਦੇ ਵਿੱਚ ਜੋ ਕੁਝ ਹੈ ਉਹ ਸਾਰਾ ਉਹਦੇ ਵਿੱਚ ਤੁਹਾਨੂੰ ਮਿਲੇਗਾ, ਇੱਕ ਵੀ ਅੰਗ ਘੱਟ ਨਹੀਂ ਹੋਵੇਗਾ। ਇਹ ਨਹੀਂ ਹੋ ਸਕਦਾ ਕਿ ਬਾਪ ਦੀਆਂ ਬਾਪ ਦੀਆਂ ਪੰਜ ਉਂਗਲਾਂ ਸਨ ਤੇ ਉਹਦੀਆਂ ਚਾਰ ਨੇ, ਬਾਪ ਦੀਆਂ ਦੋ ਲੱਤਾਂ ਸਨ, ਉਹਦੀ ਇੱਕ ਹੈ। ਕਿਤੇ ਕਿਤੇ ਵਾਪਰ ਜਾਓ, ਬਹੁਤ ਕਰੋੜਾਂ ਅਰਬਾਂ ਦੇ ਵਿੱਚੋਂ ਇੱਕ। ਮੈਂ ਉਹਦੀ ਗੱਲ ਨਹੀਂ ਕਰ ਰਹੀ, ਪਰ ਜੋ ਕੁਝ ਬਾਪ ਦਾ ਤਨ, ਉਹਦੀ ਬਾਡੀ ਹੈ, ਬੱਚੇ ਦਾ ਉਹੀ ਸਭ ਕੁਝ ਹੈ। ਪਰ ਉਹਨਾਂ ਵਿੱਚ ਇੱਕ ਚੀਜ਼ ਦੇ ਵਿੱਚ ਬੜਾ ਭਾਰਾ ਅੰਤਰ ਹੈ। ਬੱਚੇ ਦੇ ਸਰੀਰ ਦੀਆਂ ਨਾੜੀਆਂ ਸਾਰੀਆਂ ਜਿਹੜੀਆਂ ਉਹਦੇ ਬਾਪ ਦੀਆਂ ਹੱਡੀਆਂ, ਉਸੇ ਤਰ੍ਹਾਂ ਦੇ ਅੰਗ ਸਾਰੇ ਹਨ, ਪਰ ਇੱਕ ਬਹੁਤ ਭਾਰਾ ਅੰਤਰ ਹੈ। ਉਹ ਅੰਤਰ ਹੈ ਸ਼ਕਤੀ ਦਾ, ਤਾਕਤ ਦਾ ਫਰਕ। ਬਾਪ ਤੁਰ ਫਿਰ ਸਕਦਾ ਹੈ, ਭਾਰ ਚੁੱਕ ਸਕਦਾ ਹੈ, ਬੱਚਾ ਤੁਰ ਨਹੀਂ ਸਕਦਾ। ਹੁਣ ਜਿਉਂ-ਜਿਉਂ ਉਹਦੀ ਉਮਰ ਵਧੇਗੀ, ਉਹਦੇ ਸਰੀਰ ਨੂੰ ਖੁਰਾਕ ਮਿਲੇਗੀ। ਇੱਕ ਦਿਨ ਉਹ ਬੱਚਾ ਜਦੋਂ ਬਾਪ ਦੀ ਉਮਰ ਦੇ ਵਿੱਚ ਆਏਗਾ, ਓਨਾ ਸ਼ਕਤੀਸ਼ਾਲੀ ਹੋ ਜਾਏਗਾ। ਇਸੇ ਤਰ੍ਹਾਂ ਜਿਹੜਾ ਸਾਡਾ ਅੰਦਰਲਾ ਹਿੱਸਾ ਹੈ, ਉਹ ਪਰਮਾਤਮਾ ਤੋਂ ਜਨਮਿਆ ਹੈ। ਕਹੋ ਕਬੀਰ ਰਾਮ ਕੀ ਅੰਸ਼, ਉਹਦੇ ਵਿੱਚ ਓਨੀ ਤਾਕਤ ਜਿੰਨੀ ਪਰਮਾਤਮਾ ਵਿੱਚ ਹੈ, ਜਿੰਨੇ ਪਰਮਾਤਮਾ ਦੇ ਅੰਗ ਹਨ। ਪਰ ਅਸੀਂ ਉਹਨੂੰ ਜਦੋਂ ਨਾਮ ਦੀ ਖੁਰਾਕ ਤੋਂ ਵਾਂਝਾ ਕਰਦੇ ਹਾਂ, ਉਹ ਜਿਵੇਂ ਦਾ ਜਨਮਿਆ ਸੀ ਪਿੰਗਲਾ ਜਿਹਾ ਉੱਥੇ ਹੀ ਪਿਆ ਹੋਇਆ ਹੈ, ਉਹਦੇ ਪੱਲੇ ਕੱਖ ਵੀ ਨਹੀਂ ਹੁੰਦਾ, ਉੱਥੇ ਹੀ ਰੋਈ ਜਾਂਦਾ ਹੈ ਬਹਿ ਕੇ। ਉਹ ਗਰੀਬ ਤੇ ਭਿਖਾਰੀ ਬਣ ਜਾਂਦਾ ਹੈ। ਜਿਵੇਂ ਬੱਚੇ ਨੂੰ ਖੁਰਾਕ ਨਾ ਮਿਲੇ ਤਾਂ ਉੱਥੇ ਰੁਕ ਜਾਵੇਗਾ, ਵਧੇਗਾ ਨਹੀਂ। ਬੂਟੇ ਨੂੰ ਪਾਣੀ ਨਾ ਪਾਇਆ ਜਾਵੇ ਤਾਂ ਉਹ ਵਧੇਗਾ ਨਹੀਂ, ਉੱਥੇ ਹੀ ਸੁੱਕ ਜਾਵੇਗਾ। ਸਾਧ ਸੰਗਤ ਜੀ, ਗੁਰੂ ਪਾਤਸ਼ਾਹ ਜੀ ਨੇ ਕਿਹਾ ਕਿ ਸਭ ਕਿਛ ਘਰ ਮੈਂ ਬਾਹਰ ਨਹੀਂ, ਬਾਹਰ ਟੋਲੇ ਸੋ ਭਰਮ ਭੁਲਾਹੀ। ਗੁਰ ਪ੍ਰਸਾਦੀ, ਇੱਥੇ ਖਿਆਲ ਰੱਖਣਾ, ਵਾਰ-ਵਾਰ ਗੁਰੂ ਸਾਹਿਬ ਕਹਿਣਗੇ ਗੁਰ ਪ੍ਰਸਾਦੀ, ਤੈਨੂੰ ਵਿੱਚ ਗੁਰੂ ਸ਼ਬਦ ਚਾਹੀਦਾ ਹੈ, ਗੁਰੂ ਚਾਹੀਦਾ ਹੈ, ਤਾਂ ਤੇਰਾ ਕਨੈਕਸ਼ਨ ਉਸ ਤੇਰੀ ਅਸੀਮ ਸ਼ਕਤੀ ਨਾਲ ਹੋਏਗਾ। ਤੇ ਫਿਰ ਉਹਦੇ ਵਿੱਚੋਂ ਹੀ ਜਿਵੇਂ ਕਲਗੀਆਂ ਵਾਲੇ ਪਾਤਸ਼ਾਹ ਜੀ ਨੇ ਕਿਹਾ ਸੀ ਕਿ ਭਾਈ ਬਚਿੱਤਰ ਸਿੰਘ, ਤੇਰੇ ਵਿੱਚ ਇੱਕ ਹਾਥੀ ਨਾਲ ਨਹੀਂ, ਸਵਾ ਲੱਖ ਬੰਦੇ ਨਾਲ ਲੜਨ ਦੀ ਸ਼ਕਤੀ ਹੈ। ਉਹਨਾਂ ਉਸ ਨੂੰ ਜਗਾ ਦਿੱਤਾ, ਗੁਰੂ ਸਾਹਿਬ ਨੇ ਕਨੈਕਸ਼ਨ ਕਰ ਦਿੱਤਾ। ਐਵੇਂ ਨਹੀਂ ਸਨ ਸਾਧ ਸੰਗਤ ਚਾਲੀ ਸਿੰਘ ਭੁੱਖੇ ਭਾਣੇ ਸਵਾ ਲੱਖ ਦੇ ਸਾਹਮਣੇ ਜੈਕਾਰੇ ਬੁਲਾ ਰਹੇ। ਕੱਲੀ ਕੋਈ ਕਲਪਨਾ ਨਹੀਂ ਸੀ, ਕੋਈ ਉਹਨਾਂ ਨੂੰ ਨਸ਼ਾ ਖਵਾ ਕੇ ਇਮੋਸ਼ਨਲ ਨਹੀਂ ਸੀ ਕੀਤਾ ਗਿਆ। ਉਹਨਾਂ ਦੀ ਉਸ ਅਸੀਮ ਸ਼ਕਤੀ ਨੂੰ ਜਿਹੜੀ ਉਹਨਾਂ ਦੇ ਸਰੀਰਾਂ ਦੇ ਵਿੱਚ ਪਰਮਾਤਮਾ ਨੇ ਸਾਰਿਆਂ ਦੇ ਪਾਈ, ਪੂਰੇ ਗੁਰੂ ਨੇ, ਕਲਗੀਆਂ ਵਾਲੇ ਨੇ ਕਨੈਕਸ਼ਨ ਕਰ ਦਿੱਤਾ, ਫਿਰ ਉਹਨਾਂ ਦੇ ਸਾਹਮਣੇ ਕੁਝ ਵੀ ਨਹੀਂ ਸੀ ਅੜਦਾ। ਇਹ ਲੋਕ ਤਾਂ ਇੱਥੇ ਕਹਿ ਰਹੇ ਨੇ ਕਿ ਤੂੰ ਆਪਣੇ ਆਪ ਨੂੰ ਗੁਰੂ ਦੁਆਰਾ ਸਮਝ, ਗੁਰੂ ਪ੍ਰਸਾਦ ਦੁਆਰਾ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਆ ਕੇ ਉਹਨਾਂ ਦੇ ਸ਼ਬਦ ਦੁਆਰਾ ਆਪਣੇ ਆਪ ਨੂੰ ਸਮਝ।
ਗੁਰ ਪ੍ਰਸਾਦ ਆਪਨ ਆਪ ਸੁਝੇ, ਤਿਸ ਕੀ ਜਾਣੋ ਤ੍ਰਿਸ਼ਨਾ ਬੁਝੇ। ਫਿਰ ਉਹਦੀ ਸਾਰੀ ਤ੍ਰਿਸ਼ਨਾ ਖਤਮ ਹੋ ਜਾਵੇਗੀ। ਤ੍ਰਿਸ਼ਨਾ ਤਾਂ ਹੈ ਕਿਉਂਕਿ ਜੋ ਕੁਝ ਸਾਨੂੰ ਮਿਲਣਾ ਚਾਹੀਦਾ ਸੀ ਉਹ ਮਿਲਿਆ ਨਹੀਂ, ਇਸੇ ਕਰਕੇ ਭੁੱਖਾ ਜੀਵਨ ਹੈ। ਜਦੋਂ ਸਾਡੇ ਅੰਦਰੋਂ ਹੀ ਸਾਰਾ ਕੁਝ ਲੱਭ ਪਿਆ, ਹੀਰਾ ਸਿੱਖੀ ਦਾ, ਨਾਮ ਦਾ, ਤੇ ਉਹ ਤ੍ਰਿਸ਼ਨਾ ਸ਼ਾਂਤ ਹੋਵੇਗੀ। ਪਰਮਾਤਮਾ ਪਰਮ ਸਤਾ ਦਾ ਇੱਕ ਨਾਂ ਹੈ ਜੋ ਇਸ ਸੰਸਾਰ ਅਤੇ ਸੰਸਾਰ ਦੇ ਸਾਰੇ ਜੀਵਾਂ ਵਾਸਤੇ ਰਚਨਹਾਰ ਹੈ, ਪਾਲਣਹਾਰ ਵੀ ਹੈ ਅਤੇ ਅੰਤ ਕਰਨ ਵਾਲਾ ਵੀ ਹੈ। ਇਸ ਨੂੰ ਵੱਖ-ਵੱਖ ਧਰਮਾਂ ਵਿੱਚ ਵੱਖ-ਵੱਖ ਨਾਂ ਦਿੱਤੇ ਗਏ ਹਨ ਕਿ ਇਸਲਾਮ ਵਿੱਚ ਅੱਲਾ, ਸਿੱਖ ਧਰਮ ਵਿੱਚ ਅਕਾਲ ਪੁਰਖ ਜਾਂ ਵਾਹਿਗੁਰੂ, ਈਸਾਈ ਮਤ ਵਿੱਚ ਗੋਡ ਅਤੇ ਯਹੂਦੀ ਮਤ ਵਿੱਚ ਯਹੋਵਾ। ਸ਼ੁਰੂ ਤੋਂ ਹੀ ਇਨਸਾਨ ਸੱਚ ਦੀ ਭਾਲ ਵਿੱਚ ਰਿਹਾ ਹੈ। ਉਹ ਸੋਚਦਾ ਸੀ ਕਿ ਜੋ ਕੁਝ ਨਜ਼ਰ ਆਉਂਦਾ ਹੈ ਉਸ ਤੋਂ ਉੱਪਰ ਜਾਂ ਉਸ ਤੋਂ ਪਰੇ ਕੀ ਹੈ। ਇਸ ਸਾਰੇ ਸੰਸਾਰ ਨੂੰ ਬਣਾਉਣ ਵਾਲਾ ਅਤੇ ਚਲਾਉਣ ਵਾਲਾ ਕੌਣ ਹੈ? ਸਾਰੇ ਮਨੁੱਖਾਂ ਵਿੱਚ ਸਭ ਤੋਂ ਵੱਡਾ ਮਨੁੱਖ, ਜਿਸ ਤੋਂ ਹੋਰ ਵੱਡਾ ਕੋਈ ਨਾ ਹੋਵੇ, ਉਹ ਕੌਣ ਹੈ? ਧਰਤੀ, ਆਕਾਸ਼ ਅਤੇ ਪਾਣੀ ਦੇ ਸਾਰੇ ਜੀਵਾਂ ਦੇ ਵਿੱਚੋਂ ਸਭ ਤੋਂ ਵੱਡਾ ਜੀਵ ਕੌਣ ਹੈ ਜਿਸ ਤੋਂ ਵੱਡਾ ਹੋਰ ਕੋਈ ਨਾ ਹੋਵੇ? ਸਭ ਤੋਂ ਵਿਸ਼ਾਲ, ਜਿਸ ਤੋਂ ਵਿਸ਼ਾਲ ਹੋਰ ਕੋਈ ਨਾ ਹੋਵੇ, ਉਹ ਕੀ ਹੈ, ਕੌਣ ਹੈ? ਸਦੀਆਂ ਤੋਂ ਇਨਸਾਨ ਅਜਿਹੇ ਸਵਾਲਾਂ ਦੇ ਜਵਾਬ ਦੀ ਭਾਲ ਦੇ ਵਿੱਚ ਕਈ ਤਰ੍ਹਾਂ ਦੇ ਅੰਦਾਜ਼ੇ ਲਗਾਉਂਦਾ ਰਿਹਾ। ਸ਼ੁਰੂ-ਸ਼ੁਰੂ ਵਿੱਚ ਉਹ ਜਿਸ ਵੀ ਸ਼ਕਤੀ ਤੋਂ ਡਰਦਾ ਸੀ, ਉਸੇ ਨੂੰ ਹੀ ਸਭ ਤੋਂ ਵੱਡਾ ਮੰਨ ਕੇ ਉਸ ਦੀ ਪੂਜਾ ਸ਼ੁਰੂ ਕਰ ਦਿੰਦਾ ਸੀ। ਉਹ ਕਦੇ ਅੱਗ, ਕਦੇ ਹਵਾ, ਕਦੇ ਪਾਣੀ ਨੂੰ ਸਭ ਤੋਂ ਵੱਡੀ ਸ਼ਕਤੀ ਮੰਨ ਕੇ ਉਸ ਤੋਂ ਡਰ ਕੇ ਉਸ ਦੀ ਪੂਜਾ ਕਰਦਾ ਰਿਹਾ। ਹੌਲੀ-ਹੌਲੀ ਉਹ ਸੋਚਣ ਲੱਗਾ ਕਿ ਜਿਸ ਸ਼ਕਤੀ ਨੂੰ ਸਭ ਤੋਂ ਵੱਡੀ ਮੰਨ ਕੇ ਉਸ ਦੀ ਪੂਜਾ ਕਰਦਾ ਹੈ, ਉਸ ਤੋਂ ਵੱਡੀ ਸ਼ਕਤੀ ਕੋਈ ਹੋਰ ਹੈ। ਇਸ ਤਰ੍ਹਾਂ ਅੱਗੇ ਵਧਦਾ ਵਧਦਾ ਉਹ ਇਸ ਨਤੀਜੇ 'ਤੇ ਪਹੁੰਚਿਆ ਕਿ ਕੋਈ ਇੱਕ ਐਸੀ ਸ਼ਕਤੀ ਹੈ ਜੋ ਇਹਨਾਂ ਸਾਰੀਆਂ ਸ਼ਕਤੀਆਂ ਨੂੰ ਬਣਾਉਣ ਵਾਲੀ ਹੈ ਅਤੇ ਜਿਸ ਤੋਂ ਹੋਰ ਵੱਡੀ ਸ਼ਕਤੀ ਨਹੀਂ। ਅੱਗੇ ਚੱਲ ਕੇ ਇਸੇ ਸ਼ਕਤੀ ਨੂੰ ਪਰਮ ਸਤਾ ਜਾਂ ਪਰਮਾਤਮਾ ਵਜੋਂ ਜਾਣਿਆ ਗਿਆ। ਪਰਮਾਤਮਾ ਦੋ ਲਫ਼ਜ਼ਾਂ ਦੇ ਸੁਮੇਲ ਤੋਂ ਬਣਿਆ। ਇਹ ਦੋ ਲਫ਼ਜ਼ ਹਨ ਪਰਮ ਅਤੇ ਆਤਮਾ। ਪਰਮ ਦਾ ਮਤਲਬ ਸੱਚ ਜਾਂ ਸੱਚਾ ਅਤੇ ਆਤਮਾ ਦਾ ਮਤਲਬ ਉਹ ਸ਼ਕਤੀ ਜੋ ਸੰਸਾਰ ਦੇ ਜੀਵਾਂ ਨੂੰ ਜਿੰਦਾ ਰੱਖਦੀ ਹੈ ਅਤੇ ਸਾਰੇ ਸੰਸਾਰ ਨੂੰ ਚਲਾਉਂਦੀ ਹੈ। ਪਰਮਾਤਮਾ ਲਫ਼ਜ਼ ਦਾ ਪੂਰਾ ਮਤਲਬ ਹੈ ਉਹ ਸੱਚੀ ਸ਼ਕਤੀ ਜਿਸ ਕਰਕੇ ਇਹ ਸੰਸਾਰ ਹੈ ਜੋ ਜਿੰਦਾ ਰਹਿੰਦਾ ਹੈ ਅਤੇ ਚੱਲਦਾ ਰਹਿੰਦਾ ਹੈ। ਸੰਸਾਰ ਵਿੱਚ ਕਈ ਤਰ੍ਹਾਂ ਦੇ ਜੀਵ ਪੈਦਾ ਹੁੰਦੇ ਹਨ, ਪਰ ਉਹ ਸਦਾ ਰਹਿਣ ਵਾਲੇ ਨਹੀਂ ਹੁੰਦੇ। ਹਰ ਕੋਈ ਕਦੇ ਨਾ ਕਦੇ ਖਤਮ ਜ਼ਰੂਰ ਹੁੰਦਾ ਹੈ। ਕੇਵਲ ਪਰਮਾਤਮਾ ਹੀ ਹੈ ਜੋ ਸਦਾ ਰਹਿਣ ਵਾਲਾ ਹੈ। ਸਾਧ ਸੰਗਤ ਜੀ, ਜੇਕਰ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਲਾਈਕ, ਕਮੈਂਟ ਅਤੇ ਸ਼ੇਅਰ ਕਰ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।